ਮਹੀਨੇ ਤੋਂ ਦੋ ਮਹੀਨੇ ਦੇ ਵਿੱਚ ਅਸੀਂ ਬੰਦੇ ਦਾ ਚਿੱਟਾ ਬਿਲਕੁਲ ਛਡਵਾ ਦਿੰਦੇ ਹਾਂ।
ਕਈ ਵਾਰ ਨਾ ਸ਼ਰਾਬ ਪੀਂਦੇ ਹੁੰਦੇ ਆ ਜੀ ਬਜ਼ੁਰਗ, ਜੇ ਆਪਾਂ ਨੂੰ ਦੱਸ ਕੇ ਉਹਨਾਂ ਨੂੰ ਦਵਾਈ ਦਵਾਉਣ ਬਾਅਦ ਜੀ ਕਦੇ ਨਹੀਂ ਲੈਂਦੇ, ਉਹ ਕਹਿੰਦੇ ਨੇ ਮੈਂ ਨਹੀਂ ਛੱਡਦਾ।
ਹਾਂਜੀ। ਹਾਂਜੀ ਹਾਂ।
ਕੋਈ ਇਹੀ ਜਿਹੀ ਦਵਾਈ ਹੈਗੀ ਹੈ ਜਿਹੜੀ ਆਪਾਂ ਉਹਨਾਂ ਨੂੰ ਊਈਂ ਦਾਲ ਸਬਜ਼ੀ 'ਚ ਪਾ ਦਈਏ, ਬੰਦੇ ਦਾ ਊਈਂ ਨੱਕ ਮੁੜ ਜਾਏ?
ਸਾਡੇ ਕੋਲ ਬਾਹਰਲੀ ਕੰਪਨੀਆਂ ਦੇ ਗੋਡੇ, ਜਿਹਦੇ ਨਾਲ ਆਪਾਂ ਚੌਂਕੜੀ ਮਾਰ ਕੇ ਬੈਠ ਸਕਦੇ ਹਾਂ।
ਉਹ ਤਾਂ ਫਿਰ ਮਹਿੰਗੇ ਬਹੁਤ ਹੋਣਗੇ ਜੀ।
ਨਹੀਂ ਨਹੀਂ, ਬਿਲਕੁਲ ਜਾਇਜ਼ ਰੇਟਾਂ।
ਅੱਜ ਬਾਈ ਬਰਨਾਲੇ ਸ਼ਹਿਰ ਚ ਆਇਆਂਗੇ, ਜਿਹੜਾ ਇਲਾਜ ਸਾਨੂੰ ਚੰਡੀਗੜ੍ਹ, ਪਟਿਆਲੇ, ਮੋਹਾਲੀ ਕਰਾਉਣ ਲਈ ਜਾਣਾ ਪੈਂਦਾ ਸੀ, ਉਹਨਾਂ ਬਰਨਾਲੇ 'ਚ ਬੀਐਮਸੀ ਹਸਪਤਾਲ ਖੁੱਲ੍ਹ ਗਿਆ। ਇੱਕ ਛੱਤ ਥੱਲੇ ਸਾਰੇ ਤਰ੍ਹਾਂ ਦੇ ਇਲਾਜ ਹੁੰਦੇ ਨੇ ਤੇ ਇਲਾਜ ਵੀ ਵਧੀਆ ਤਰੀਕੇ ਨਾਲ ਵਧੀਆ ਡਾਕਟਰ ਕਰਦੇ ਹੈਗੇ। ਬਾਕੀ ਉਹ ਸ਼ਹਿਰਾਂ ਨਾਲੋਂ ਸਸਤੇ ਇਲਾਜ ਨੇ। ਅੱਜ ਤੁਹਾਨੂੰ ਅੰਦਰ ਡਾਕਟਰ ਸਾਹਿਬ ਨਾਲ ਗੱਲਬਾਤ ਕਰਵਾਉਣੇ ਆ ਤੇ ਸਾਰੀਆਂ ਸਹੂਲਤਾਂ ਦਿਖਾਉਣੇ ਆ ਅੰਦਰ। ਵੀਡੀਓ ਸ਼ੇਅਰ ਕਰਕੇ ਜਿਹੜੇ ਵੀ ਕੋਈ ਲੋੜਵੰਦ ਮਰੀਜ਼ ਨੇ ਉਹਨਾਂ ਤੱਕ ਜ਼ਰੂਰ ਭੇਜ ਦਿਓ। ਤੇ ਬਰਨਾਲੇ ਜਦੋਂ ਆਪਾਂ ਡੀ ਮਾਰਟ ਦੇ ਬਿਲਕੁਲ ਲਾਗੇ ਵੱਡੇ ਰੋਡ ਤੇ ਹਸਪਤਾਲ ਹੈਗਾ ਆ, ਖੁੱਲੀ ਡੁੱਲੀ ਪਾਰਕਿੰਗ ਹੈਗੀ ਇੱਥੇ, ਇਹ ਵੀ ਨਹੀਂ ਵੀ ਸੜਕਾਂ ਤੇ ਗੱਡੀਆਂ ਖੜਾਉਣੀਆਂ ਨੇ। ਤੇ ਅੰਦਰ ਚੱਲਦੇ ਆ, ਆਜੋ, ਕਰ ਦਿਓ ਵੀਡੀਓ ਸ਼ੇਅਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜਿਹੜੀਆਂ ਡਾਕਟਰੀ ਸਹੂਲਤਾਂ ਸਾਨੂੰ ਲੈਣ ਲਈ ਲੁਧਿਆਣੇ ਜਾਂ ਪਟਿਆਲੇ ਜਾਣਾ ਪੈਂਦਾ ਸੀ, ਉਹ ਤੁਸੀਂ ਸਾਡੇ ਸ਼ਹਿਰ ਬਰਨਾਲੇ 'ਚ ਹੀ ਦੇਤੀਆਂ ਜੀ।
ਅਸਲ 'ਚ ਅ, ਇਸ ਗੱਲ ਨੂੰ ਮਾਇਨੇ ਰੱਖਦੇ ਹੋਏ ਹੀ ਅਸੀਂ ਇਹ ਹਸਪੀਟਲ ਖੋਲ੍ਹਿਆ ਜੀ।
ਹਾਂਜੀ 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 ਕਿਹੜੇ ਕਿਹੜੇ ਇਲਾਜ ਇੱਥੇ ਆਪਾਂ ਕਰਦੇ ਹਾਂ ਹਸਪਤਾਲ 'ਚ ਜੀ?
ਕਿ ਆਪਣੇ ਕੋਲ ਹਰ ਬਿਮਾਰੀ ਦਾ ਇਲਾਜ ਇੱਕ ਛੱਤ ਥੱਲੇ ਹੈ।
ਅੱਛਾ ਜੀ।
ਇਸ ਗੱਲ ਨੂੰ ਲੈ ਕੇ ਆਪਾਂ ਇਹ ਹਸਪੀਟਲ ਦੀ ਓਪਨਿੰਗ ਕੀਤੀ ਹੈ।
ਹਾਂਜੀ ਹਾਂ।
ਇਹਦੇ ਵਿੱਚ ਆਪਾਂ ਡੀਐਮ ਕਾਰਡੀਓ, ਦਿਲ ਦਾ ਇਲਾਜ, ਦਿਲ ਦੇ ਸਾਰੇ ਇਲਾਜ ਜੀ।
ਹਾਂਜੀ, ਤੇ ਦਿਲ ਦੇ ਸਾਰੇ ਇਲਾਜ ਕਰਦੇ ਨੇ ਜੀ, ਜਿਹੜਾ ਸਟੰਟ ਪੈਂਦੇ ਹੁੰਦੇ ਜਿਹੜੀ ਜੀ?
ਹਾਂਜੀ ਹਾਂਜੀ, ਸਟੰਟ ਪਾਉਣ ਦੀ ਮਸ਼ੀਨ ਕੱਲੀ ਬਰਨਾਲੇ ਇਲਾਕੇ 'ਚ ਆਪਣੇ ਕੋਲੇ ਹੈ ਜੀ।
ਅੱਛਾ ਜੀ।
ਹਾਂਜੀ, ਸਭ ਤੋਂ ਨਵੀਂ ਮਸ਼ੀਨ ਐਲਟੀਮਾ ਹੰਡਰਡ ਆਪਣੇ ਕੋਲੇ ਜੀ।
ਤੇ ਉਹ ਕਿੰਨੇ ਕੁ ਦਿਨਾਂ ਦਾ ਪ੍ਰੋਸੈਸ ਹੁੰਦਾ? ਮੰਨ ਲਓ ਕੋਈ ਮਰੀਜ਼ ਹੈ ਨਾ ਅਟੈਕ ਵਗੈਰਾ ਹੋ ਜਾਂਦਾ, ਤੁਹਾਡੇ ਲਵੇ ਲਿਆਓ ਜੀ, ਜੇ ਮਰੀਜ਼ 'ਚ ਸਾਹ ਹੋਣ ਤੁਸੀਂ ਜਾਨ ਬਚਾ ਦੋਗੇ?
ਹਾਂਜੀ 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 ਜਿਵੇਂ ਮਰੀਜ਼ ਸਾਡੇ ਕੋਲ ਆਉਂਦਾ ਹੈ, ਅਸੀਂ ਮਰੀਜ਼ ਦੀ ਨਾਲ ਦੀ ਈ ਸੀ ਜੀ ਕਰਕੇ, ਇੱਕੋ ਕਰਕੇ, ਨਾਲ ਦੀ ਨਾਲ ਅੱਧੇ ਘੰਟੇ ਦੇ ਵਿੱਚ ਹੀ ਉਹਦੇ ਸਟੰਟ ਪਾਉਣ ਦਾ ਇੰਤਜ਼ਾਮ ਸਾਡੇ ਕੋਲ ਹੈਗਾ।
ਸ ਹਾਂਜੀ ਹਾਂਜੀ। ਤੇ ਜਿਹੜੀ ਈ ਸੀ ਜੀ ਵਗੈਰਾ ਕਰਨੀ ਹੈ, ਸਾਰਾ ਕੁਛ ਆਪਣੇ ਹਸਪਤਾਲ ਦੇ ਵਿੱਚ ਹੀ ਹੁੰਦਾ ਜੀ?
ਹਾਂਜੀ ਹਾਂ, ਸਾਰਾ ਕੁਛ ਏ ਟੂ ਜ਼ੈਡ ਐਮਰਜੈਂਸੀ ਦੇ ਵਿੱਚ ਹੀ ਹੁੰਦਾ।
ਤੇ
ਐਮਰਜੈਂਸੀ ਦੇ ਵਿੱਚ ਈ ਸੀ ਜੀ ਹੋ ਕੇ, ਨਾਲ ਦੀ ਨਾਲ ਇੱਕੋ ਹੋ ਕੇ ਸਟੰਟ ਪਾਉਣ ਦਾ ਇੰਤਜ਼ਾਮ ਉੱਪਰ ਨਾਲ ਦੀ ਨਾਲ ਹੋ ਜਾਂਦਾ ਹੈ।
ਹਾਂਜੀ। ਤੇ ਕਿੰਨੇ ਕੁ ਦਿਨ ਫਿਰ ਮਰੀਜ਼ ਦਾ ਇਲਾਜ ਚੱਲਦਾ, ਦਾਖਲ ਰੱਖਦੇ ਹੋ?
ਮਰੀਜ਼ ਨੂੰ ਦੋ ਦਿਨ ਰੱਖਣਾ ਪੈਂਦਾ ਜੀ, ਦੋ ਦਿਨ ਬਾਅਦ ਅਸੀਂ ਡਿਸਚਾਰਜ ਕਰ ਦਿੰਦੇ ਹਾਂ।
ਨੋਰਮਲ ਬੰਦਾ ਉੱਦਾਂ ਹੀ ਤੁਰਦਾ ਫਿਰਦਾ ਜੀ?
ਹਾਂਜੀ ਹਾਂਜੀ, ਬਿਲਕੁਲ, ਕੋਈ ਉਹ 'ਚ ਘਬਰਾਉਣ ਵਾਲੀ ਗੱਲ ਨਹੀਂ ਗੀ।
ਅੱਛਾ ਜੀ। ਹਾਂਜੀ
ਅਤੇ ਡਾਕਟਰ ਸਾਹਿਬ ਇਹ ਦਾ ਤਜਰਬਾ ਦਸ ਸਾਲ ਦਾ ਹੈ, ਡਾਕਟਰ ਸਾਹਿਬ ਐਕਸਪੀਰੀਅੰਸਡ ਹੈ, ਡਾਕਟਰ ਉਜਵਲ ਮਲਹੋਤਰਾ ਜੀ।
ਹਾਂਜੀ। ਹਾਂਜੀ ਹਾਂਜੀ ਹਾਂ।
ਅਸੀਂ ਹੁਣ ਤੱਕ ਪੰਦਰਾਂ ਤੋਂ ਵੀਹ ਐਨ ਜੀ ਓ ਕਰ ਚੁੱਕੇ। ਅਤੇ ਇੱਕ ਲੋਕਾਂ 'ਚ ਡਰ ਹੁੰਦਾ ਕਿ ਐਨ ਜੀ ਓ 'ਚ ਸਟੰਟ ਪਾ ਦਾਂਗੇ।
ਅੱਛਾ ਜੀ। ਹਾਂਜੀ
ਅਸੀਂ ਇੱਕ ਪੇਸ਼ੈਂਟ ਦੇ ਵੀ ਸਟੰਟ ਨਹੀਂ ਪਾਇਆ, ਸਾਰਿਆਂ ਨੂੰ ਦੱਸਿਆ ਤੁਹਾਡੀ ਦਿਲ ਬਿਲਕੁਲ ਠੀਕ ਹੈ।
ਹਾਂਜੀ। ਕਈ ਵਾਰ ਡਾਕਟਰ ਐਵੇਂ ਹੀ ਕਹਿੰਦਾ ਸਟੰਟ ਪੈਣ ਵਾਲਾ ਜੀ ਲੈ ਕੇ।
ਹਾਂਜੀ ਹਾਂ ਹਾਂ, ਮੈਂ ਉਹੀ ਗੱਲ ਦੱਸ ਰਿਹਾ, ਅਸੀਂ ਵੀਹ ਐਨ ਜੀ ਓ ਕਰ ਚੁੱਕੇ, ਵੀਹ ਐਨ ਜੀ ਓ 'ਚ ਇੱਕ ਦੇ ਵੀ ਸਟੰਟ ਨਹੀਂ ਪਾਇਆ।
ਹਾਂਜੀ ਹਾਂਜੀ ਹਾਂਜੀ। ਜਿਹੜੇ ਦੇ ਪੈਣ ਵਾਲਾ ਦਾ ਲੋੜ ਬੰਦਾ ਉਸ
ਜਿਹਦੇ ਪੈ ਜਿਹਦੀ ਲੋੜ ਹੈ ਉਹਦੇ ਹੀ ਸਟੰਟ ਪਾਵਾਂਗੇ।
ਬਸ ਇਹ ਕਹਿ ਸਕਦੇ ਹਾਂ ਵੀ ਸੇਵਾ ਤੌਰ ਤੇ ਹਸਪਤਾਲ ਖੋਲ੍ਹਿਆ, ਪੈਸੇ ਇਕੱਠੇ ਕਰਨ ਲਈ ਨਹੀਂ ਖੋਲ੍ਹਿਆ।
ਨਾ ਜੀ ਨਾ ਨਾ, ਬਿਲਕੁਲ ਸੇਵਾ ਕਰਨ ਦੇ ਜਾਇਜ਼ ਰੇਟਾਂ 'ਤੇ, ਹੈ ਨਾ ਜੀ, ਤਾਂ ਕਿ ਆਪਾਂ ਲੋਕਾਂ ਨੂੰ ਸਹੀ ਇਲਾਜ ਦੇ ਸਕੀਏ, ਪ੍ਰੋਪਰ ਇਲਾਜ ਦੇ ਸਕੀਏ, ਹੈ ਨਾ।
ਹਾਂਜੀ ਹਾਂਜੀ ਹਾਂ ਹਾਂਜੀ
ਇਸ ਮੈਡੀਕਲ ਫੀਲਡ ਦੇ ਵਿੱਚ ਇੱਕ ਪ੍ਰੋਪਰ ਇੱਕ ਇੰਸਟਰਕਸ਼ਨ ਦੇਣੀਆਂ, ਪ੍ਰੋਪਰ ਗਾਈਡ ਕਰਨਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ। ਤੇ ਇੱਕ ਪੇਟ ਦੀਆਂ ਬਿਮਾਰੀਆਂ ਦਾ ਇਲਾਜ ਵੀ ਸਾਨੂੰ ਲੁਧਿਆਣੇ ਪਟਿਆਲੇ ਕਰਾਉਣ ਜਾਣਾ ਪੈਂਦਾ ਜ਼ਿਆਦਾਤਰ ਜੀ।
ਤੁਹਾਡੀ ਗੱਲ ਬਿਲਕੁਲ ਸਹੀ ਹੈ। ਹੁਣ ਤਾਂ ਤੋਂ ਪਹਿਲਾਂ ਇੱਥੇ ਡੀਐਮ ਗੈਸਟ੍ਰੋ ਕਿਹੜੇ ਡਾਕਟਰ ਹੈ ਨਹੀਂ ਸੀਗੇ।
ਹਾਂਜੀ।
ਸਾਡੇ ਕੋਲ ਡੀਐਮ ਡਾਕਟਰ ਗੈਸਟ੍ਰੋ ਡਾਕਟਰ, ਠੀਕ ਹੈ, ਆਲ ਇੰਡੀਆ ਰੈਂਕ ਵਨ ਹੈ ਉਹਨਾਂ ਦਾ, ਡਾਕਟਰ ਸੁਮਿਤ ਮਹਿਤਾ।
ਹਾਂਜੀ। ਅੱਛਾ ਜੀ।
ਐਂਡੋਸਕੋਪੀ, ਕਲੋਨੋਸਕੋਪੀ ਜਾਂ ਢਿੱਡ 'ਚ ਕੋਈ ਵੀ ਬਿਮਾਰੀ ਦਾ ਇਲਾਜ, ਈ ਆਰ ਸੀ ਪੀ ਹੋ ਗਈ, ਉਹ ਸਾਰੀ ਦੂਰਬੀਨ ਰਾਹੀਂ ਇਲਾਜ ਢਿੱਡ ਦਾ ਆਪਾਂ ਕਰਦੇ ਆ ਇੱਥੇ।
ਹੂੰ। ਹੂੰ। ਅੱਛਾ ਜੀ। ਹਾਂਜੀ। ਚਲੋ ਵਧੀਆ ਗੱਲ ਹੈ ਜੀ।
ਹਾਂਜੀ ਹਾਂ।
ਤੇ ਆਮ ਦੇਖਦੇ ਜੀ ਆਪਾਂ ਬਜ਼ੁਰਗਾਂ ਦੇ ਗੋਡਿਆਂ ਦੀਆਂ ਬਹੁਤ ਪ੍ਰੋਬਲਮ ਨੇ ਜੀ, ਗੋਡੇ ਨਵੇਂ ਵੀ ਪਾ ਦਿੰਦੇ ਹੋ ਜੀ?
ਹਾਂਜੀ ਹਾਂ, ਅ- ਪਰ ਅਸਲ 'ਚ ਗੋਡੇ ਪਹਿਲਾਂ ਉਹਦਾ ਸਹੀ ਐਕਸਰੇ ਕਰਾ ਕੇ ਉਹਨਾਂ ਨੂੰ ਪਹਿਲਾਂ ਵਰਜਿਸ਼ ਸਮਝਾਈ ਜਾਂਦੀ ਹੈ, ਤਾਂ ਕਿ ਹਰ ਬੰਦੇ ਦੇ ਗੋਡੇ ਬਦਲਣ ਕਈ ਵਾਰ ਲੋੜ ਹੀ ਨਹੀਂ ਹੁੰਦੀ ਗੋਡੇ ਬਦਲਣ ਦੀ।
ਹਾਂਜੀ। ਹਾਂਜੀ। ਵੀ ਮੈਡੀਸਨ ਨਾਲ ਹੀ ਠੀਕ ਆ ਜਾਂਦੇ?
ਮੈਡੀਸਨ ਨਾਲ ਹੀ ਠੀਕ ਕਰਦੀ ਹੈ ਆਪਾਂ। ਪਹਿਲਾਂ ਉਹਨਾਂ ਨੂੰ ਮੈਡੀਸਨ ਦਿੱਤੀ ਜਾਂਦੀ ਹੈ।
ਹਾਂਜੀ ਹਾਂ।
ਜੇ ਮੈਡੀਸਨ ਨਾਲ ਨਹੀਂ ਫਰਕ ਪੈਂਦਾ ਉਹਨਾਂ ਦੇ, ਆਪਾਂ ਨੂੰ ਲੱਗਦਾ ਐਕਸਰੇ ਦੇ ਗੋਡੇ ਬਦਲਣ, ਤਾਂ ਕਿ ਸਾਡੇ ਕੋਲ ਬਾਹਰਲੀ ਕੰਪਨੀਆਂ ਦੇ ਗੋਡੇ ਜਿਹਦੇ ਨਾਲ ਆਪਾਂ ਚੌਂਕੜੀ ਮਾਰ ਕੇ ਬੈਠ ਸਕਦੇ ਹਾਂ।
ਉਹ ਤਾਂ ਫਿਰ ਮਹਿੰਗੇ ਬਹੁਤ ਹੋਣਗੇ ਜੀ।
ਨਹੀਂ ਨਹੀਂ, ਬਿਲਕੁਲ ਜਾਇਜ਼ ਰੇਟਾਂ 'ਤੇ।
ਬਾਹਰਲੇ ਤਾਂ ਕਹਿੰਦੇ ਚਾਰ ਚਾਰ ਲੱਖ ਦੇ ਗੋਡੇ ਨੇ ਜੀ।
ਨਹੀਂ ਜੀ ਨਹੀਂ, ਆਪਾਂ ਉਹਨਾਂ ਤੋਂ ਅੱਧੇ ਰੇਟ 'ਚ, ਤੁਹਾਡੇ ਨੂੰ ਕਹਿੰਦਾ ਮੈਂ, ਅੱਧੇ ਰੇਟ 'ਚ ਆਪਾਂ ਬਾਹਰਲੇ ਗੋਡੇ ਉਹੀ ਕੰਪਨੀ ਦੇ।
ਹਾਂਜੀ। ਇਹ ਵੀ ਜਿਹੜੇ ਗੋਡੇ ਪੈ ਗਏ, ਆਪਾਂ ਦੇਖਦੇ ਹੀ ਬੰਦਾ ਰਿਮੋਟ ਵਾਂਗੂ ਸਿੱਧੇ ਤੁਰਿਆ ਜਾਂਦਾ ਹੈਗਾ, ਵੀ ਚੌਕੜੀ ਤਾਂ ਵੱਜਦੀ ਨਹੀਂ ਹੁੰਦੀ।
ਬਿਲਕੁਲ ਜੀ ਬਿਲਕੁਲ। ਨਾ ਨਾ, ਸਾਡੇ ਗੋਡੇ ਨਾਲ ਚੌਂਕੜੀ ਮਾਰ ਕੇ ਬੈਠ ਸਕਦੇ ਹੋ, ਠੀਕ ਹੈ, ਬਿਲਕੁਲ ਸਿੱਧਾ ਚੱਲੂਗਾ ਪੇਸ਼ੈਂਟ ਦੋ ਦਿਨਾਂ 'ਚ ਬਿਲਕੁਲ।
ਹਾਂਜੀ।
ਅਸੀਂ ਅੱਜ ਹੀ ਕਰਕੇ ਹਟੇ ਹੈ।
ਹਾਂਜੀ।
ਠੀਕ ਹੈ, ਪੇਸ਼ੈਂਟ ਨੂੰ ਪਰ ਦੋ ਦਿਨ ਪਹਿਲਾਂ ਕੀਤਾ ਸੀਗਾ, ਬਿਲਕੁਲ ਦਰਦ ਨਹੀਂ ਹੁੰਦਾ, ਬਿਲਕੁਲ ਪਤਾ ਨਹੀਂ ਚੱਲਦਾ ਗੋਡੇ ਪਵਾਏ ਦਾ, ਹਨਾ, ਦਰਦ ਬਿਲਕੁਲ ਫ੍ਰੀ, ਜੋ ਪੇਨ ਫ੍ਰੀ ਕਹਿ ਦਿੰਦੇ ਆ, ਪੇਨ ਫ੍ਰੀ ਗੋਡੇ ਬਦਲੇ ਜਾਂਦੇ ਨੇ।
ਹਾਂਜੀ। ਹਾਂਜੀ। ਫਿਰ ਇਹ ਕਿੰਨੇ ਕੁ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ ਗੋਡੇ ਜੀ?
ਗੋਡੇ ਜੀ ਅਸਲ 'ਚ ਇੰਡੀਅਨ ਕਿਹੜੇ ਹੈਗੇ ਆ, ਉਹ ਸਵਾ ਲੱਖ ਰੁਪਏ ਤੋਂ ਸਟਾਰਟ ਹੋ ਜਾਂਦੇ ਆ।
ਹਾਂਜੀ। ਦੋਨੇ ਗੋਡੇ ਸਵਾ ਲੱਖ ਰੁਪਏ ਚ ਪੈ,
ਦੋਨੇ ਸਵਾ ਤੋਂ ਡੇਢ ਲੱਖ ਰੁਪਏ ਦੇ ਗੋਡੇ।
ਜਿਹੜੇ ਬਾਹਰਲੇ ਨੇ ਜੀ?
ਕਿਹੜੇ ਬਾਹਰਲੇ ਆ ਉਹ ਦੋ ਕੁ ਲੱਖ ਰੁਪਏ ਦੇ। ਹਾਂਜੀ, ਦੋਨੇ, ਹਾਂਜੀ, ਦੋ ਤੋਂ।
ਜਾਣੀ ਦੋ ਕੁ ਲੱਖ ਰੁਪਏ ਤੱਕ ਪੈ ਜਾਣਗੇ ਜੀ। ਫਿਰ ਤਾਂ ਬਾਹਰਲੀ ਪਵਾਉਣ ਦਾ ਫਾਇਦਾ ਜੀ ਇਹਦਾ।
ਹਾਂਜੀ ਹਾਂ ਹਾਂ, ਕਿਹੜੇ ਬਾਹਰਲੇ ਗੋਡੇ ਦੋ ਤੋਂ ਢਾਈ ਲੱਖ ਰੁਪਏ ਆਪਾਂ ਲਾ ਕੇ ਉਸ 'ਚ ਰੇਂਜ ਆ ਜਾਂਦੀ ਹੈ ਕਿ ਰੇਂਜ ਜਿੰਨੀ ਵਧੀਆ ਹੈ ਨਾ, ਆਪਾਂ ਥੋੜ੍ਹੇ ਜਿਹੇ ਪੈਸੇ ਉਹ 'ਚ ਵੱਧ ਖਰਚ ਕਰਕੇ ਪੂਰੇ ਵਧੀਆ ਗੋਡੇ ਪਾ ਸਕਦੇ ਹਾਂ।
ਹਾਂਜੀ। ਹਾਂਜੀ ਹਾਂ। ਬ- ਵਧੀਆ ਗੱਲ ਹੈ ਜੀ, ਇਹ ਤਾਂ ਬਹੁਤ ਵੱਡੀ ਸੇਵਾ ਹੈ ਵੀ ਜੀ।
ਹਾਂਜੀ।
ਡਾਕਟਰ ਜਿਵੇਂ ਕਹਿੰਦੇ ਆ, ਦੂਜਾ ਰੱਬ ਆ, ਉਹੀ ਚੀਜ਼ ਹੈ ਜੀ।
ਨਹੀਂ ਨਹੀਂ, ਅਸੀਂ ਇੱਥੇ ਸਾਰੇ ਲੋਕਾਂ ਨੂੰ ਵਧੀਆ ਗਾਈਡ ਕਰੀਏ ਤਾਂ ਕਿ ਵਧੀਆ।
ਤੇ ਆਮ ਆਪਾਂ ਵੇਖਦੇ ਹਾਂ ਹਸਪਤਾਲ ਮਹਿੰਗੇ ਬਹੁਤ ਹੁੰਦੇ ਆ, ਜਿਵੇਂ ਤੁਹਾਡਾ ਵੱਡਾ ਹਸਪਤਾਲ ਆ ਨਾ ਜੀ, ਵੀ ਤਾਮਾ ਜਾਮਾ ਬਾਹਲਾ ਵੱਡਾ ਜੀ, ਇਹਦਾ ਕੋਈ ਇਲਾਜ ਫਿਰ ਮਹਿੰਗਾ ਤਾਂ ਨਹੀਂ ਹੈਗਾ ਜ਼ਿਆਦਾ ਜੀ?
ਹੂੰ ਹੂੰ। ਮੈਂ ਇਹ ਗੱਲ ਦੀ ਸ਼ੋਰਿਟੀ ਦੇਣਾ ਚਾਹੁੰਦਾ ਕਿ ਸਾਡਾ ਰੇਟ ਬਿਲਕੁਲ ਜਾਇਜ਼ ਹੈ, ਬਿਲਕੁਲ ਅਫੋਰਡੇਬਲ ਹੈ।
ਹਾਂਜੀ।
ਸਾਡੇ ਕੋਲ ਹੁਣ ਤੱਕ ਜਿੰਨੇ ਵੀ ਪੇਸ਼ੈਂਟ ਆਉਂਦੇ ਹੈ, ਉਹਨਾਂ ਨੇ ਸਾਨੂੰ, ਦੇਖੋ ਆਪਾਂ ਜੇ ਗੱਲ ਕਰੀਏ ਲੁਧਿਆਣਾ ਚੰਡੀਗੜ੍ਹ ਤੋਂ, ਉਸ ਨਾਲ ਅੱਧੇ ਰੇਟ ਹੈ ਸਾਡੇ।
ਹਾਂਜੀ। ਅੱਛਾ ਜੀ।
ਹਾਂਜੀ ਹਾਂ, ਅਤੇ ਉਹਨਾਂ ਨਾਲੋਂ ਬਿਲਕੁਲ ਸਾਡੀ ਜਿਹੜੀ ਨਰਸਿੰਗ ਕੇਅਰ ਹੈ, ਸਾਡੇ ਡਾਕਟਰਾਂ ਦਾ ਉਹਨਾਂ ਬਹੁਤ ਵ ਵਧੀਆ ਦੇਖਣਾ, ਹਰ ਪੇਸ਼ੈਂਟ ਦੇ ਲਈ ਕੰਸਰਨ ਕਰਨਾ ਬਹੁਤ ਵੱਡੀ ਗੱਲ ਹੈ ਕਿ ਹਰ ਬੰਦੇ ਨੂੰ ਸਹੀ ਦੇਖਦੇ ਹੈ, ਸਹੀ ਇਲਾਜ ਕਰਦੇ ਹੈ।
ਹਾਂਜੀ।
ਜਿਹਨੂੰ ਲੋੜ ਨਹੀਂ ਹੁੰਦੀ ਉਹਨੂੰ ਜਵਾਬ ਦੇ ਦਿੰਦੇ ਹੈ ਕਿ ਬਈ ਤੈਨੂੰ ਆਹ ਚੀਜ਼ ਦੀ ਲੋੜ ਨਹੀਂ ਹੈਗੀ, ਐਵੇਂ ਗਲਤ ਪ ਕਰਵਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਇਸ ਕਰਕੇ ਬਹੁਤ ਵਧੀਆ ਕਰ।
ਨਹੀਂ, ਅਸੀਂ ਤਾਂ ਇਸੇ ਗੱਲ ਦੀ ਧੰਨਵਾਦ ਕਰਦੇ ਹਾਂ। ਜਿਵੇਂ ਆਮ ਕੋਈ ਐਕਸੀਡੈਂਟ ਵਗੈਰਾ ਰਸਤੇ 'ਚ ਹੋ ਜਾਂਦਾ ਰੋਡਾਂ 'ਤੇ ਨਾ ਜੀ, ਜਦੋਂ ਤੱਕ ਬੰਦਾ ਲੁਧਿਆਣੇ ਚੰਡੀਗੜ੍ਹ ਜਾਂਦਾ, ਰਸਤੇ 'ਚ ਮੌਤ ਹੋ ਜਾਂਦੀ ਸੀ ਜੀ। ਕੋਈ ਵੀ ਮੰਨ ਲਓ ਸੱਟ ਵੱਜੀ ਆ ਕਿਸੇ ਦੇ, ਕਿਸੇ ਤਰ੍ਹਾਂ ਦੀ ਵੀ ਸੱਟ ਵੱਜੀ ਆ, ਕੋਈ ਸਿਰ 'ਚ ਸੱਟ ਆ ਜਾਂ ਕੋਈ ਹੋਰ ਸੱਟ ਆ, ਲੱਤਾਂ ਬਾਹਾਂ ਟੁੱਟ ਗਈਆਂ ਐਕਸੀਡੈਂਟ 'ਚ, ਸਾਰੇ ਤਰ੍ਹਾਂ ਦਾ ਇਲਾਜ ਕਰੋਗੇ ਜੀ?
ਹਾਂਜੀ, ਮੈਂ ਉਹਨੇ ਇੱਕ ਮਲਟੀ ਅਪਰੋਚ ਉਹਨੂੰ ਕਹਿ ਦਿੰਦੇ ਆਪਾਂ, ਹਨਾ।
ਹਾਂਜੀ।
ਮਲਟੀ ਸਪੈਸ਼ਲਟੀ ਦਾ ਇਹੀ ਫ- ਫਰਕ ਹੈ ਕਿ ਜਦੋਂ ਪੇਸ਼ੈਂਟ ਆ ਗਿਆ, ਜਦੋਂ ਉਹਦੇ ਸਿਰ 'ਚ ਸੱਟ ਵੱਜੀ ਹੈ, ਪਹਿਲੀ ਗੱਲ ਉਹ ਨਾਲ ਦੀ ਨਾਲ ਉਹ ਸਿਟੀ ਈ ਸੀ ਜੀ ਹੋ ਕੇ ਉਹਦਾ ਇਹ ਇਹ ਆਪਣਾ ਸੀਟੀ ਸਕੈਨ ਹੋਣਾ ਚਾਹੀਦਾ ਤਾਂ ਕਿ ਸਿਰ ਦੇ ਵਿੱਚ ਸੱਟ ਕਿੰਨੀ ਡੂੰਘੀ ਹੈ।
ਹਾਂਜੀ। ਹਾਂਜੀ।
ਜੇ ਸੱਟ ਜ਼ਿਆਦਾ ਡੂੰਘੀ ਹੈ, ਖੂਨ ਵਹਿਆ ਹੋਇਆ, ਤਾਂ ਅਸੀਂ ਇੱਕ ਘੰਟੇ ਦੇ ਅੰਦਰ ਅੰਦਰ, ਅੱਧੇ ਘੰਟੇ ਦੇ ਅੰਦਰ ਅੰਦਰ ਉਹ ਤਿਆ ਓ ਟੀ ਤਿਆਰ ਕਰਕੇ ਆਪਰੇਸ਼ਨ ਥੀਏਟਰ 'ਚ ਹੀ ਉਹਦੇ ਨਾਲ ਸਿਰ ਦਾ ਆਪਰੇਸ਼ਨ ਕਰ ਦਿੰਦੇ ਆ।
ਹਾਂਜੀ। ਅੱਛਾ ਜੀ।
ਜੇ ਬਾਕੀ ਚੀਜ਼ਾਂ ਦਾ, ਜਿਵੇਂ ਢਿੱਡ ਦੇ ਇਲਾਜ ਹੈ ਜਾਂ ਹੱਡੀਆਂ ਦਾ ਇਲਾਜ ਹੈ, ਉਹਨਾਂ ਸਾਰੇ ਪੇਸ਼ੈਂਟ ਨੂੰ ਨਾਲ ਦੀ ਨਾਲ ਹੀ ਸਾਰੇ ਡਾਕਟਰ ਸਾਹਿਬਾਨ ਉਹਨਾਂ ਨੂੰ ਸਟੇਬਲ ਕਰ ਲੈਂਦੇ ਆ।
ਤੇ ਇੱਕ ਦੁਨੀਆ ਦੇਖਦੇ ਆ ਵੀ ਜ਼ਿਆਦਾਤਰ ਡਿਪਰੈਸ਼ਨ ਦੀ ਮਰੀਜ਼ ਆ ਜੀ, ਫਿਰ ਡਿਪਰੈਸ਼ਨ ਵਾਸਤੇ ਵੀ ਕੋਈ ਵਧੀਆ ਡਾਕਟਰ ਹੈ ਆਪਣੇ ਕੋਲ ਜੀ?
ਹਾਂਜੀ, ਸਾਡੇ ਕੋਲ ਡਾਕਟਰ ਅਰਸ਼ ਹੈ ਜੀ।
ਅੱਛਾ ਜੀ।
ਉਹ ਨਸ਼ਾ ਛਡਾਊ ਦੇ ਤੇ ਡਿਪਰੈਸ਼ਨ ਦੇ।
ਤੇ ਨਸ਼ੇ ਵੀ ਸਾਰੇ ਤਰ੍ਹਾਂ ਦੇ ਛੁਡਾ ਦਿੰਦੇ ਹੋ ਜੀ?
ਹਾਂਜੀ ਹਾਂ।
ਜਿਵੇਂ ਆਮ ਚਿੱਟਾ ਬਹੁਤ ਹੁਣ ਨੌਜਵਾਨੀ ਪੀਣ ਲੱਗ ਗਈ ਜੀ, ਇਹਦਾ ਕਿੰਨੇ ਕੁ ਚਿਰ ਚ ਇਲਾਜ ਕਰ ਦੋਗੇ ਚਿੱਟੇ ਦਾ ਜੀ?
ਹਾਂਜੀ ਹਾਂ। ਅਸੀਂ ਉਹਦਾ ਮਹੀਨੇ ਤੋਂ ਦੋ ਮਹੀਨੇ ਦੇ ਵਿੱਚ ਅਸੀਂ ਬੰਦੇ ਦਾ ਚਿੱਟਾ ਬਿਲਕੁਲ ਛੁਡਵਾ ਦਿੰਦੇ ਹਾਂ।
ਹੋਰ ਕਿਹੜੇ ਕਿਹੜੇ ਨਸ਼ੇ ਛੁਡਵਾ ਦਿੰਦੇ ਹੋ ਜੀ?
ਸਾਰਾ ਇਹ ਸ਼ਰਾਬ, ਭੁੱਕੀ, ਅਫੀਮ, ਚਿੱਟਾ।
ਤੇ ਕਈ ਵਾਰ ਨਾ ਸ਼ਰਾਬ ਪੀਂਦੇ ਹੁੰਦੇ ਆ ਜੀ ਬਜ਼ੁਰਗ, ਜੇ ਆਪਾਂ ਨੂੰ ਦੱਸ ਕੇ ਉਹਨਾਂ ਨੂੰ ਦਵਾਈ ਦਵਾਉਣ ਬਾਅਦ ਜੀ ਕਦੇ ਨਹੀਂ ਲੈਂਦੇ, ਉਹ ਕਹਿੰਦੇ ਨੇ ਮੈਂ ਨਹੀਂ ਛੱਡਦਾ।
ਹਾਂਜੀ। ਹਾਂਜੀ ਹਾਂ।
ਕੋਈ ਇਹੀ ਜਿਹੀ ਦਵਾਈ ਹੈਗੀ ਹੈ ਜਿਹੜੀ ਆਪਾਂ ਉਹਨਾਂ ਨੂੰ ਊਈਂ ਦਾਲ ਸਬਜ਼ੀ 'ਚ ਪਾ ਦਈਏ, ਬੰਦੇ ਦਾ ਊਈਂ ਨੱਕ ਮੁੜ ਜੇ?
ਨਹੀਂ ਨਹੀਂ, ਇਹ ਗੱਲ ਨਹੀਂ ਹੁੰਦੀ ਹੁੰਦੀ।
ਹਾਂਜੀ।
ਆਪਾਂ ਉਹਨਾਂ ਨੂੰ, ਬਜ਼ੁਰਗਾਂ ਨੂੰ ਇਹ ਗੱਲ ਕਹਿ ਸਕਦੇ ਕਿ ਵੀ ਆਪਾਂ ਡਾਕਟਰ ਸਾਹਿਬ ਨੂੰ ਵੈਸੇ ਦਿਖਾਉਣਾ, ਆਪਾਂ ਨੂੰ ਦੱਸਣਾ ਨਹੀਂ ਕਿ ਆਪਾਂ ਤੁਹਾਨੂੰ ਸ਼ਰਾਬ ਛਡਾਉਣ ਲਈ ਹਨਾ ਕਰਨਾ।
ਹਾਂਜੀ।
ਡਾਕਟਰ ਸਾਹਿਬ ਨੂੰ ਬੁਲਾਉਣਾ, ਡਾਕਟਰ ਸਾਹਿਬ ਨੇ ਕਾਉਂਸਲਿੰਗ ਕਰਨੀ ਹੈ ਉਹਨਾਂ ਦੀ।
ਹਾਂਜੀ।
ਸਰ
ਮੰਨ ਲਓ ਜੀ ਦਵਾਈ ਨੂੰ ਕਦੇ ਕਦੇ ਸਮਝਾਉਣਾ ਵੀ ਜ਼ਿਆਦਾ ਕੰਮ ਕਰ ਜਾਂਦਾ ਹੈਗਾ।
ਸਮਝਾਉਣਾ ਵੀ ਕੰਮ ਕਰਦਾ।
ਇੱਕ ਆਪਾਂ ਆਮ ਵੇਖਦੇ ਹਾਂ ਜਦੋਂ ਬੱਚਾ ਹੋਣ ਵਾਲਾ ਹੁੰਦਾ ਨਾ ਜੀ, ਕਿਸੇ ਕੁੜੀ ਕੋਲੇ ਸਰਕਾਰੀ ਹਸਪਤਾਲਾਂ 'ਚ ਲੈ ਜਾਂਦੇ ਹਾਂ, ਉੱਥੇ ਉਹ ਪਰਚਾ ਕੱਟ ਦਿੰਦੇ, ਤੁਸੀਂ ਇੱਥੇ ਲੈ ਜਾਓ, ਆਪਰੇਸ਼ਨ ਹੋਊਗਾ, ਸਾਡੇ ਕੋਲ ਤਾਂ ਇਲਾਜ ਨਹੀਂ। ਫਿਰ ਉਹਦੇ ਸਾਰੇ ਤਰ੍ਹਾਂ ਦੇ ਇਲਾਜ ਕਰਦੇ ਹੋ ਡਿਲੀਵਰੀ ਵਗੈਰਾ ਦਾ ਜੀ?
ਹਾਂਜੀ, ਸਾਡੇ ਕੋਲ ਡਾਕਟਰ ਅਮਨਦੀਪ ਕੌਰ ਹੈ ਜੀ, ਤਪੇ ਸਰਕਾਰੀ ਸੀਗੇ ਅਤੇ ਪਟਿਆਲੇ ਤੋਂ ਉਹਨਾਂ ਨੇ ਪੀ ਜੀ ਕੀਤੀ ਹੈ ਅਤੇ ਐਸ ਐਮ ਐਸ ਜੈਪੁਰ ਤੋਂ, ਅਤੇ ਉਹ ਬਹੁਤ ਹੀ ਵਧੀਆ ਡਾਕਟਰ ਨੇ।
ਹਾਂਜੀ। ਹਾਂਜੀ।
ਸਾਡੇ ਕੋਲ ਇੱਥੇ ਸਾਰੇ ਰੈਫਰ ਹੋਏ ਕੇਸ ਸਾਡੇ ਕੋਲ ਆਉਂਦੇ ਨੇ।
ਹਾਂਜੀ। ਹਾਂਜੀ।
ਛੋਟੇ ਨੋਰਮਲ ਡਿਲੀਵਰੀ, ਜਿਹਦੀ ਨੋਰਮਲ ਡਿਲੀਵਰੀ ਹੁੰਦੀ, ਨੋਰਮਲ ਡਿਲੀਵਰੀ ਕਰਦੇ ਆ।
ਨਾਰਮਲ ਡਿਲੀਵਰੀ 'ਤੇ ਕਿੰਨਾ ਖਰਚਾ ਆ ਜਾਂਦਾ ਜੀ?
ਨੋਰਮਲ ਡਿਲੀਵਰੀ ਆਪਣਾ ਦਸ ਹਜ਼ਾਰ ਰੁਪਏ ਲੈਂਦੇ ਜੀ ਅਸੀਂ।
ਤੇ ਜਿਹੜੀ ਆਪਰੇਸ਼ਨ ਕਹਿੰਦੇ ਵੱਡਾ ਆਪਰੇਸ਼ਨ ਹੋ ਗਿਆ, ਉਹਦੇ 'ਤੇ ਕਿੰਨਾ ਖਰਚਾ ਆ ਜਾਂਦਾ ਜੀ?
ਹਾਂਜੀ ਹਾਂਜੀ। ਉਸ ਦੇ ਅਲੱਗ ਅਲੱਗ ਵੇਰੀ ਕਰਦਾ ਹੈ ਨਾ, ਜੇ ਪੇਸ਼ੈਂਟ ਦੀ ਕੰਪਲੀਕੇਸ਼ਨ ਕਿਵੇਂ ਹੈ, ਕਿਵੇਂ ਨਹੀਂ।
ਹਾਂਜੀ।
ਉਹ ਬੱਚਾ ਬੰਦੇ ਨੂੰ ਹੈ ਨਾ ਅਸੀਂ ਨਾਲ ਦੀ ਨਾਲ ਕਿਹੜੇ ਨਾਲ ਦੇ ਬੰਦੇ ਹੁੰਦੇ ਉਹਨੂੰ ਦੱਸ ਦਿੰਦੇ ਹਾਂ ਕਿ ਤੁਹਾਡਾ ਇੰਨਾ ਖਰਚਾ ਹੋਊਗਾ।
ਹਾਂਜੀ। ਹਾਂਜੀ।
ਬਿਲਕੁਲ ਜਾਇਜ਼ ਰੇਟ ਹੁੰਦੇ ਆ, ਪਰ ਸਾਡੇ ਕੋਲ ਆਪਰੇਸ਼ਨ ਸਾਰੇ ਹੁੰਦੇ ਆ।
ਅੱਛਾ ਜੀ।
ਹਾਂਜੀ।
ਇੱਕ ਆਮ ਆਪਾਂ ਵੇਖਦੇ ਹਾਂ ਵੀ ਰੀੜ੍ਹ ਦੀ ਹੱਡੀ 'ਚ ਦਰਦ ਹੋਣ ਲੱਗ ਜਾਂਦਾ ਜੀ, ਬੈਕ ਪੇਨ ਹੁੰਦੀ ਹੈਗੀ, ਉਹਨਾਂ ਦੇ ਇਲਾਜ ਵਾਸਤੇ ਕੋਈ ਵਧੀਆ ਡਾਕਟਰ ਜੀ?
ਹਾਂਜੀ। ਡਾਕਟਰ ਕੋਲ ਸਾਡੇ ਕੋਲ ਮਨੀਸ਼ ਸ਼ਰਮਾ ਜੀ ਹੈ, ਐਮ ਸੀ ਐਚ ਨਿਊਰੋ surgeon, ਜਿਹੜੀ ਸਪਾਈਨ ਦੀ ਪ੍ਰੋਬਲਮ ਨੂੰ ਹੱਲ ਕਰਦੇ ਨੇ।
ਹਾਂਜੀ। ਅੱਛਾ ਜੀ। ਹਾਂਜੀ।
ਸਪਾਈਨ ਦੀ ਪ੍ਰੋਬਲਮ ਕਿਹੜੀ ਹੈਗੀ ਹੈ, ਲੋਕ ਪੱਟੀ ਲਵਾ ਲੈਂਦੇ ਆ ਜਾਂ ਹੋਰ ਕਰ ਲੈਂਦੇ, ਉਸ ਨਾਲ ਇਹ ਨਹੀਂ ਠੀਕ ਹੁੰਦੇ। ਉਹ ਡਾਕਟਰ ਸਾਹਿਬ ਕੋਲ ਕੰਸਲਟ ਕਰਦੇ ਨੇ, ਉਹਨਾਂ ਦੇ ਸਹੀ ਇਨਵੈਸਟੀਗੇਸ਼ਨ ਕਰਾ ਕੇ।
ਹਾਂਜੀ। ਹਾਂਜੀ।
ਪਹਿਲਾਂ ਤਾਂ ਇਨਵੈਸਟੀਗੇਸ਼ਨ ਸਹੀ ਕਰਾਉਣੀ ਜ਼ਰੂਰੀ ਹੈ ਤਾਂ ਕਿ ਆਪਾਂ ਨੂੰ ਪਤਾ ਲੱਗੇ ਕਿ ਪ੍ਰੋਬਲਮ ਕੀ ਹੈ।
ਹਾਂਜੀ। ਬਿਲਕੁਲ ਜੀ।
ਫਿਰ ਉਹ ਪ੍ਰੋਬਲਮ ਦੀ ਦਵਾਈ ਦਿੱਤੀ ਜਾਂਦੀ ਹੈ।
ਹਾਂਜੀ।
ਜੇ ਦਵਾਈ ਨਾਲ ਵੀ ਠੀਕ ਨਹੀਂ ਹੁੰਦਾ ਤਾਂ ਸਾਡੇ ਕੋਲ ਆਪਰੇਸ਼ਨ ਦਾ ਵੀ ਪ੍ਰਬੰਧ ਹੈ।
ਇੱਕ ਸਾਡੇ ਪਿੰਡਾਂ 'ਚ ਬਹੁਤ ਮਰੀਜ਼ ਇਸ ਤਰ੍ਹਾਂ ਦੇ ਨੇ ਜੀ ਜਿਨ੍ਹਾਂ ਦੇ ਗੁਰਦੇ ਫੇਲ ਹੋ ਗਏ, ਉਹਨਾਂ ਨੂੰ ਕੀ ਡਾਇਲਿਸਿਸ ਕਹਿੰਦੇ ਹੁੰਦੇ ਨੇ ਜੀ, ਉਹਨਾਂ ਨੂੰ ਪੀਜੀਆਈ ਜਾਣਾ ਪੈਂਦਾ ਹੈਗਾ, ਫਿਰ ਉਹਦਾ ਇਲਾਜ ਵੀ ਆਪਣੇ ਕੋਲ ਹੈਗਾ ਜੀ?
ਹਾਂਜੀ, ਉਹ ਇੱਕ ਡਾਇਲਿਸਿਸ ਹੁੰਦਾ ਹੈ ਨਾ ਜੀ।
ਅੱਛਾ ਜੀ।
ਆਪਾਂ ਡਾਇਲਿਸਿਸ ਦੀ ਆਪਣੇ ਕੋਲ ਫਰੈਜਨੀਅਸ ਦੀਆਂ ਮਸ਼ੀਨਾਂ ਨੇ ਅਤੇ ਆਰ ਓ ਸਿਸਟਮ ਵੀ ਫਰੈਜਨੀਅਸ ਦਾ ਬਹੁਤ ਵਧੀਆ ਸਿਸਟਮ ਨੇ ਅਤੇ ਸਾਡੇ ਕੋਲ ਟੈਕਨੀਸ਼ੀਅਨਸ ਡਾਕਟਰ ਹੈ ਨਾ ਬਹੁਤ ਹੀ ਤਜਰਬੇਕਾਰ ਅਤੇ ਬਹੁਤ ਹੀ ਵਧੀਆ ਨੇ।
ਹਾਂਜੀ। ਹਾਂਜੀ। ਹਾਂ, ਵੀ ਕਿਤੇ ਜਾਣਾ ਨਹੀਂ ਪੈਂਦਾ ਹੁਣ ਤਾਂ ਇੱਥੇ ਬਰਨਾਲੇ ਆ ਜਾਓ।
ਤਾਂ ਨਹੀਂ ਨਹੀਂ, ਹਾਂਜੀ ਹਾਂ ਹਾਂ।
ਇੱਕ ਕਾਰਡ ਹੁੰਦਾ ਆਯੁਸ਼ਮਾਨ ਕਾਰਡ ਜੀ, ਕੀ ਆਪਣੇ ਕੋਲੇ ਉਹ ਚੱਲਦਾ ਜੀ ਫਿਰ?
ਹਾਂਜੀ ਹਾਂ। ਮੋਸਟਲੀ ਆਪਾਂ ਪੰਜ ਲੱਖ ਵਾਲਾ ਕਾਰਡ ਕਹਿ ਦਿੰਦੇ ਹਾਂ, ਅਸੀਂ ਉਸ ਲਈ ਅਪਲਾਈ ਕੀਤਾ ਹੋਇਆ ਜੀ।
ਹਾਂਜੀ। ਹਾਂਜੀ।
ਮੋਸਟਲੀ ਮੈਨੂੰ ਲੱਗਦਾ ਇਸ ਮਹੀਨੇ ਦੇ ਐਂਡ ਤੱਕ ਸਾਡਾ ਆਯੁਸ਼ਮਾਨ ਕਾਰਡ ਆ ਜਾਊਗਾ।
ਫਿਰ ਜਿਹਦਾ ਕਾਰਡ ਬਣਿਆ ਹੋਵੇ ਚੁੱਪ ਕਰਕੇ ਇੱਥੇ ਆ ਜਾਏ ਜੀ ਬਸ।
ਹਾਂਜੀ ਹਾਂ ਹਾਂ। ਉਹ
ਉਹ ਦਵਾਈਆਂ ਦਾ ਖਰਚਾ ਜੀ ਉਹ ਤੁਹਾਡਾ ਵਿੱਚ ਹੀ ਕੱਟੋਗੇ ਜੀ ਜਾਂ ਅਲੱਗ ਹੋਊਗਾ?
ਉਸ ਨਹੀਂ ਨਹੀਂ, ਉਹ ਸਾਰਾ ਕੁਝ ਵਿੱਚ ਹੁੰਦਾ ਜੀ।
ਵਿੱਚ ਹੀ ਹੁੰਦਾ।
ਸਰਕਾਰ ਦਾ ਇੱਕ ਪੈਕੇਜ ਬਣਿਆ ਹੁੰਦਾ, ਉਹ ਪੈਕੇਜ ਦੇ ਬਾਹਰ ਤੁਸੀਂ ਪੈਸੇ ਨਹੀਂ ਦੇਣੇ ਹੁੰਦੇ।
ਹਾਂਜੀ। ਹਾਂਜੀ।
ਠੀਕ ਹੈ, ਉਹ ਤੁਹਾਨੂੰ ਬਸ ਸਰਕਾਰ ਹੀ ਪੈਸੇ ਦਿੰਦੀ ਹੈ, ਪੇਸ਼ੈਂਟ ਨੇ ਪੈਸੇ ਨਹੀਂ ਦੇਣੇ।
ਹਾਂਜੀ। ਤੇ ਕਈ ਵੀਰਾਂ ਨੂੰ ਕੰਨਾਂ ਦੀਆਂ ਬਿਮਾਰੀਆਂ ਹੁੰਦੀਆਂ ਨੇ, ਜਿਵੇਂ ਜੀ ਕੋਈ ਚਿਹਰੇ 'ਤੇ ਹੋ ਗਿਆ ਹੈ ਨਾ ਜੀ, ਸਕਿਨ ਦੀਆਂ ਬਿਮਾਰੀਆਂ, ਉਹਨਾਂ ਵਾਸਤੇ ਕਿਹੜਾ ਡਾਕਟਰ ਵਧੀਆ ਜੀ ਆਪਣੇ ਕੋਲ?
ਹਾਂਜੀ ਹਾਂਜੀ। ਸਾਡੇ ਕੋਲ ਈ ਐਨ ਟੀ ਦੇ ਡਾਕਟਰ ਕਮਲ ਨੇ, ਜਿਹੜੇ ਜਲੰਧਰ ਤੋਂ ਆਏ ਨੇ।
ਅੱਛਾ ਜੀ। ਇਹ ਹਰ ਰੋਜ਼ ਮਿਲਦੇ ਆ ਜਾਂ ਕੋਈ ਦਿਨ ਰੱਖਿਆ ਹੋਇਆ ਜੀ?
ਨਹੀਂ ਨਹੀਂ ਨਹੀਂ, ਸਾਡੇ ਕੋਲ ਸਾਰੇ ਡਾਕਟਰ ਡੇਲੀ ਮਿਲਦੇ ਨੇ।
ਇਹ ਡੇਲੀ ਮਿਲਣਗੇ ਜੀ ਕੋਈ?
ਇਹ ਹਾਂਜੀ ਹਾਂ, ਇਹ ਗੱਲ ਸਾਡੀ ਸਪੈਸ਼ਲਟੀ ਹੈ।
ਹਾਂਜੀ।
ਮੈਂ ਇਹ ਗੱਲ ਕਹਿੰਦਾ ਹੁੰਦਾ ਕਿ ਵੀ ਮਗੇ ਹਫ਼ਤੇ 'ਚ ਇੱਕ ਦਿਨ ਮਿਲਣਾ।
ਆਪਾਂ ਆਮ ਦੇਖਦੇ ਵੀ ਹਫ਼ਤੇ 'ਚ ਇੱਕ ਦਿਨ ਡਾਕਟਰ ਬੁਲਾ ਲੈਂਦੇ ਆ ਨਾ ਵੀ ਹੁੰਦੇ ਆ, ਪਰ ਤੁਹਾਡੇ ਲਈ ਹਰ ਰੋਜ਼ ਹੀ ਮਿਲਣਗੇ।
ਹਾਂਜੀ ਹਾਂਜੀ ਹਾਂ, ਸਾਡੇ ਕੋਲ ਸਾਰੇ ਡਾਕਟਰ ਹਫ਼ਤੇ 'ਚ ਛੇ ਦੇ ਛੇ ਦਿਨ ਮਿਲਣਗੇ, ਸੋਮ ਤੋਂ ਸ਼ਨੀਵਾਰ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸਾਡੀ ਓਪੀਡੀ ਹੁੰਦੀ ਹੈ।
ਕਈ ਭੈਣਾਂ ਲਵੇ ਬੱਚਾ ਨਹੀਂ ਹੋ ਰਿਹਾ ਜੀ, ਪਰਿਵਾਰਾਂ ਦੇ ਪਰਿਵਾਰ ਖਾਲੀ ਬੈਠੇ ਨੇ ਜੀ, ਕੋਈ ਇਸ ਤਰ੍ਹਾਂ ਦੇ ਡਾਕਟਰ ਵਧੀਆ ਹੈਗੇ ਆਪਣੇ ਜਿਹੜੇ ਪ੍ਰੋਬਲਮ ਦੱਸਦੇ ਬੱਚਾ ਕਿਵੇਂ ਹੋਊਗਾ ਜਾਂ ਕਿੱਦਾਂ?
ਹਾਂਜੀ ਹਾਂ। ਹਾਂਜੀ ਹਾਂ, ਸਭ ਮੈਂ ਇਹ ਦੱਸਿਆ ਡਾਕਟਰ ਅਮਨਦੀਪ ਹੈਗੇ ਆ, ਉਹ ਇਸ ਆਈ ਵੀ ਐਫ ਕਹਿ ਦਿੰਦੇ ਆਪਾਂ, ਆਈ ਵੀ ਐਫ ਦੇ ਡਾਕਟਰ ਨੇ।
ਹਾਂਜੀ। ਇਹ ਬਹੁਤ ਭੈਣਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੁੰਦੀ ਹੈ ਜੀ, ਆਹ ਗਲ ਵਗੈਰਾ ਸੁੱਜ ਜਾਂਦਾ ਜੀ, ਜਾਂ ਉਹਨਾਂ ਵਾਸਤੇ ਇਲਾਜ ਕੀ ਹੁੰਦਾ ਵਧੀਆ ਜੀ?
ਹਾਂਜੀ ਹਾਂ। ਹਾਂਜੀ ਹਾਂ। ਦੇਖੋ, ਥਾਇਰਾਇਡ ਦੀ ਜਿਹੜੀ ਤਕਲੀਫ ਹੁੰਦੀ ਹੈ, ਉਹਦੇ ਲਈ ਪਹਿਲਾਂ ਤਾਂ ਆਪਾਂ M D medicine doctor Megha Singla ਨੇ ਸਾਡੇ ਕੋਲ, ਉਹਨਾਂ ਤੋਂ ਅਸੀਂ ਟੈਸਟ ਇਹ ਟੈਸਟ ਕਰਵਾਉਂਦੇ ਹਾਂ ਅਤੇ ਉਹਨੂੰ ਪਤਾ ਲੱਗਦਾ ਕਿ ਆਪਾਂ ਨੂੰ ਥਾਇਰਾਇਡ ਘੱਟਦਾ ਜਾਂ ਵੱਧਦਾ।
ਅੱਛਾ ਜੀ। ਹਾਂਜੀ। ਹਾਂਜੀ।
ਥਾਇਰਾਇਡ ਦੀ ਕਈ ਵਾਰ ਵੱਡੀ ਗੰਢ ਹੋ ਜਾਂਦੀ ਗਲ ਕੋਲ, ਠੀਕ ਹੈ, ਆਪਾਂ ਉਹਦਾ ਆਪਰੇਸ਼ਨ ਕਰਨਾ ਹੋਵੇ ਤਾਂ ਆਪਾਂ ਈ ਐਨ ਟੀ ਸਰਜਨ ਆਪਣੇ ਕੋਲ ਡਾਕਟਰ ਕਮਲ, ਉਹ ਆਪਰੇਸ਼ਨ ਵੀ ਕਰ ਦਿੰਦੇ ਆ।
ਹਾਂਜੀ। ਹਾਂਜੀ। ਅੱਛਾ ਜੀ।
ਮਤਲਬ ਹਰ ਚੀਜ਼ ਦਾ ਦੋ ਡਾਕਟਰਾਂ ਨੇ ਸਾਹਿਬ ਨੇ ਮਿਲ ਕੇ ਪਹਿਲਾਂ ਤਾਂ ਆਪਾਂ ਨੋਰਮਲ ਕਰਦੇ ਹਾਂ, ਫਿਰ ਉਸਦਾ ਆਪਰੇਸ਼ਨ ਕਰਦੇ ਹਾਂ।
ਹਾਂਜੀ। ਹਾਂ, ਆਪਰੇਸ਼ਨ ਤਾਂ ਲਾਸਟ ਵਾਰ ਹੀ ਹੈ ਨਾ ਜੀ, ਉਹ ਤਾਂ ਵੀ ਫੇਰ ਹੀ ਕਰਨਾ ਬਸ ਜੇ ਨਾ ਦਵਾਈਆਂ ਨਾਲ ਠੀਕ ਹੋਇਆ।
ਲਾਸਟ ਲਾਸਟ ਦੇ। ਹਾਂਜੀ ਹਾਂ, ਦਵਾਈਆਂ ਨਾਲ ਮੋਸਟਲੀ ਨੱਬੇ ਪਰਸੈਂਟ ਲੋਕ ਠੀਕ ਹੋ ਜਾਂਦੇ ਆ।
ਹਾਂਜੀ। ਬਾਕੀ ਤੁਹਾਡਾ ਹਸਪਤਾਲ ਬਹੁਤ ਵਧੀਆ ਲੱਗਿਆ ਜੀ। ਸਭ ਤੋਂ ਮੇਨ ਗੱਲ ਵੀ ਜਿਹੜੀ ਪਾਰਕਿੰਗ ਆ, ਐਵੇਂ ਸੜਕਾਂ 'ਤੇ ਕਾਰਾਂ ਜਿਹੀਆਂ ਖੜ੍ਹਾਈ ਰੱਖਦੇ ਨੇ ਜੀ, ਬਹੁਤ ਹਸਪਤਾਲਾਂ 'ਚ ਦੇਖਿਆ ਵੀ ਖੁੱਲ੍ਹੀ ਡੁੱਲੀ ਪਾਰਕਿੰਗ ਹੈ ਜੀ, ਅਤੇ ਹਸਪਤਾਲ 'ਚ ਸਫਾਈ ਵਧੀਆ, ਸਟਾਫ ਵਧੀਆ, ਪਿਆਰ ਨਾਲ ਮਿਲਦਾ ਜੀ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਹਾਂ, ਦਵਾਈਆਂ ਨਾਲੋਂ ਜ਼ਿਆਦਾ ਕਹਿੰਦੇ ਡਾਕਟਰ ਦਾ ਪਿਆਰ ਵੀ ਠੀਕ ਕਰ ਦਿੰਦੇ, ਵਧੀਆ ਪਿਆਰ ਨਾਲ ਬੁਲਾਵੇ ਜੀ।
ਮੈਂ ਅਸਲ 'ਚ ਮੈਂ ਉਹੀ ਗੱਲ ਕਹਿੰਦਾ ਹੁੰਦਾ ਕਿ ਵੀ ਸਾਡੇ ਸਾਰੇ ਡਾਕਟਰ ਸਾਹਿਬਾਨ, ਬੰਦੇ ਨੂੰ ਜਦੋਂ ਬੰਦਾ ਆਉਂਦਾ ਇੱਕ ਉਹ ਡਰਿਆ ਹੁੰਦਾ ਕਿ ਵੀ ਮੈਨੂੰ ਕੀ ਬਿਮਾਰੀ ਹੋ ਗਈ, ਕੀ ਹੋ ਗਿਆ, ਹੈ ਨਾ।
ਹਾਂਜੀ ਹਾਂ। ਹਾਂਜੀ ਹਾਂ।
ਸਾਡੇ ਸਾਰੇ ਡਾਕਟਰ ਸਾਹਿਬ ਉਹਨਾਂ ਨੂੰ ਵਧੀਆ ਕਾਉਂਸਲ ਕਰਦੇ ਨੇ।
ਲਾਸਟ 'ਤੇ ਕੋਈ ਵੀਡੀਓ ਵੇਖਣ ਵਾਲਿਆਂ ਨੂੰ ਕੁਛ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਤਾਂ ਇਹੀ ਸਲਾਹ ਦਿੰਦਾ ਕਿ ਦੇਣਾ ਚਾਹੁੰਦਾ ਕਿ ਵੀ ਹੁਣ ਇਹ ਹਰ ਬੰਦਾ ਚਾਹੁੰਦਾ ਕਿ ਸਾਨੂੰ ਕਿਤੇ ਦੂਰ ਨਾ ਜਾਣਾ ਪਵੇ, ਕਿਤੇ ਹੋਰ ਨਾ ਜਾਣਾ ਪਵੇ, ਕਿ ਸੀ ਟੀ ਸਕੈਨ ਕਰਾਉਣਾ ਹੈ ਜਾਂ ਅਲਟਰਾਸਾਊਂਡ ਕਰਾਉਣਾ ਹੈ, ਇੱਕੋ ਕਰਾਉਣੀ ਹੈ। ਹਰ ਬਿਮਾਰੀ ਦਾ ਹੱਲ ਇੱਕ ਛੱਤ ਥੱਲੇ ਅਤੇ ਵਧੀਆ ਵਾਜਬ ਰੇਟਾਂ 'ਤੇ।
ਤੁਹਾਨੂੰ ਅਸੀਂ ਇੱਥੇ ਪ੍ਰੋਵਾਈਡ ਕਰਾ ਰਹੇ ਹਾਂ B M C super speciality hospital 'ਚ।
ਤੇ ਬੀਐਮਸੀ ਹਸਪਤਾਲ ਬਰਨਾਲਾ ਜੀ, ਤੇ ਬਿਲਕੁਲ ਡੀ ਮਾਰਟ ਦੇ ਲਾਗੇ ਹੈ ਜੀ, ਪੁਲ ਦੇ ਨੀਚੇ। ਤੁਸੀਂ ਵੱਡੇ ਬੋਰਡ ਵੀ ਲੱਗੇ ਦੇਖੇ ਹੋਣਗੇ ਤੇ ਬਹੁਤ ਵਧੀਆ ਹਸਪਤਾਲ ਆ। ਸੋ ਦੋਸਤੋ, ਪਹਿਲੀ ਗੱਲ ਤਾਂ ਕੋਈ ਕਿਸੇ ਨੂੰ ਪ੍ਰਮਾਤਮਾ ਹਨਾ ਬਿਮਾਰੀ ਲਾਵੇ ਨਾ, ਜੇਕਰ ਲੱਗ ਵੀ ਗਈ ਤਾਂ ਇੱਕ ਵਾਰ ਕਿਸੇ ਵੱਡੇ ਸ਼ਹਿਰਾਂ 'ਚ ਜਾਣ ਨਾਲੋਂ ਆਪਣੇ ਬਰਨਾਲੇ ਸ਼ਹਿਰ 'ਚ ਜ਼ਰੂਰ ਆਇਓ। ਧੰਨਵਾਦ ਜੀ ਤੇ ਵੀਡੀਓ ਸ਼ੇਅਰ ਕਰ ਦਿਓ।